Amritsar ਦੇ ਖੰਡ ਵਾਲਾ ਏਰੀਆ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਰਾਤ ਦੇਰ ਰਾਤ ਦੋ ਨੌਜਵਾਨਾਂ ਦੁਆਰਾ ਗ੍ਰਨੇਡ ਸੁੱਟਿਆ ਗਿਆ। ਸੋ ਅਸੀਂ ਇਸ ਵੇਲੇ ਉਸ ਮੰਦਿਰ ਦੇ ਬਾਹਰ ਮੌਜੂਦ ਆ। ਠਾਕੁਰ ਦਵਾਰ ਇਸ ਮੰਦਿਰ ਦਾ ਨਾਮ ਹੈ ਤੇ ਰਾਤੀ ਕਰੀਬ ਸਾਢੇ ਬਾਰਾਂ ਵਜੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਦੁਆਰਾ ਇਸ ਮਾਮਲੇ ਦੇ ਵਿੱਚ ਜ਼ਰੂਰ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਜਦੋਂ ਸੀਸੀਟੀਵੀ ਸਾਹਮਣੇ ਆਇਆ ਤੇ ਇਸ ਮਾਮਲੇ ਦਾ ਖੁਲਾਸਾ ਹੋਇਆ। ਸੋ ਸੀਸੀਟੀਵੀ ਜਿਹੜਾ ਓਮ ਸ਼ਾਂਤੀ ਇੱਕ ਪ੍ਰਾਈਵੇਟ ਹਸਪੀਟਲ ਦੇ ਬਾਹਰ ਜਿਹੜਾ ਸੀਸੀਟੀਵੀ ਲੱਗਾ ਵਾ, ਇਸ ਸੀਸੀਟੀਵੀ ਦੀ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਵਾ। ਸੋ ਉਸ ਮੰਦਿਰ ਦੇ ਬਾਹਰ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਪੁੱਜੇ ਹੈ। ਇਸ ਮਾਮਲੇ ਦੇ ਵਿੱਚ ਜਾਂਚ ਲਗ- ਲਗਾਤਾਰ ਜਾਂਚ ਜਿਹੜੀ ਕੀਤੀ ਜਾ ਰਹੀ ਹੈ, ਲੇਕਿਨ ਚਸ਼ਮਦੀਦ ਦੇ ਨਾਲ ਅਸੀਂ ਗੱਲ ਕਰਾਂਗੇ, ਚਸ਼ਮਦੀਦ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਸ ਘਟਨਾ ਨੂੰ ਦੇਰ ਰਾਤ ਕਿੰਨੇ ਵਜੇ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਸੋ ਆਸ-ਪਾਸ ਰਿਹਾਇਸ਼ੀ ਏਰੀਆ ਜ਼ਰੂਰ ਹੈ, ਸੋ ਰਿਹਾਇਸ਼ੀ ਏਰੀਆ ਦੀ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਹਰ ਘਰ ਦੇ ਬਾਹਰ ਸੀਸੀਟੀਵੀ ਜ਼ਰੂਰ ਲੱਗਾ ਹੋਇਆ, ਸੋ ਉਹ ਸੀਸੀਟੀਵੀ ਦੀ ਕਈ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ, ਜਿਹੜੇ ਦੋ ਬਾਈਕ ਸਵਾਰ ਇਸ ਘਟਨਾ ਨੂੰ ਅੰਜਾਮ ਦੇਣ ਲਈ ਪੁੱਜਦੇ ਆ। ਕਰੀਬ ਰਾਤੀ ਸਾਢੇ ਬਾਰਾਂ ਵਜੇ ਉਹ ਮੰਦਿਰ ਦੀ ਜਿਹੜੀ ਬਾਲਕੋਨੀ ਹੈ ਉਸ ਦੇ ਉੱਪਰ ਗ੍ਰਨੇਡ ਸੁੱਟਦੇ ਆ। ਸੋ ਬਾਲਕੋਨੀ ਦੀ ਦੀਵਾਰ ਵੀ ਤੁਹਾਨੂੰ ਟੁੱਟੀ ਜ਼ਰੂਰ ਨਜ਼ਰ ਆਏਗੀ। ਜਿਹੜੀ ਪਹਿਲੀ ਬਾਲਕੋਨੀ ਹੈ ਉਸ ਤੇ ਇਸ ਘਟਨਾ ਨੂੰ ਗ੍ਰਨੇਡ ਸੁੱਟ ਕੇ ਉੱਥੇ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਸੋ ਚਸ਼ਮਦੀਦ ਸਾਡਾ ਮੌਜੂਦ ਹੈ। ਭਾਜੀ, ਇਸ ਘਟਨਾ ਨੂੰ ਜਿਹੜੀ ਅੰਜਾਮ ਦੇਣ ਦੀ ਦੋ ਰਾਤੀ ਨੌਜਵਾਨਾਂ ਦੁਆਰਾ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਪੁਲਿਸ ਨੇ ਜ਼ਰੂਰ ਪਹਿਲਾਂ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਜਦੋਂ ਸੀਸੀਟੀਵੀ ਸਾਹਮਣੇ ਆਇਆ ਉਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਦੀ ਗੱਲ ਜ਼ਰੂਰ ਕਰ ਰਹੀ ਕਰ ਰਹੀ ਹੈ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਿਉਂਕਿ ਰਾਤ ਜਦੋਂ ਅਟੈਕ ਹੋਇਆ ਉਸ ਤੋਂ ਬਾਅਦ ਪੁਲਿਸ ਵੱਲੋਂ ਆਣ ਕੇ ਇਸ ਮੰਦਿਰ ਦੇ ਜਿੰਨਾ ਮਲਬਾ ਅਟੈਕ ਤੋਂ ਬਾਅਦ, ਗ੍ਰਨੇਡ ਦੇ ਅਟੈਕ ਤੋਂ ਬਾਅਦ ਟੁੱਟ ਭੱਜ ਹੋਈ ਸੀ, ਮਲਬਾ ਸੀ, ਉਹਦੀ ਸਾਰੀ ਸਾਫ਼ ਸਫਾਈ ਕਰਾ ਦਿੱਤੀ ਗਈ। ਇਲਾਕਾ ਨਿਵਾਸੀਆਂ ਦੇ ਕੋਲੋਂ ਅਸੀਂ ਜਿਹੜੀ ਵੀਡੀਓ ਸੀ ਉਹ ਪ੍ਰਾਪਤ ਕਰ ਲਈ। ਉਹ ਵੀਡੀਓ ਸਾਡੇ ਕੋਲ ਸੀ, ਇਸ ਕਰਕੇ ਉਸ ਗੱਲ ਦਾ ਬ- ਬਚਤ ਹੋ ਗਈ ਕਿ ਪੁਲਿਸ ਇਹ ਨਹੀਂ ਕਹਿ ਸਕੀ ਕਿ ਗ੍ਰਨੇਡ ਅਟੈਕ ਨਹੀਂ ਹੋਇਆ, ਕਿਉਂਕਿ ਪੁਲਿਸ ਨੇ ਸਭ ਤੋਂ ਪਹਿਲਾਂ ਅੱਜ ਤੱਕ ਜਿੰਨੇ ਅਟੈਕ ਹੁੰਦੇ ਨੇ ਉਹਦੇ ਕਵਰ ਅਪ ਕੀਤਾ ਜਾਂਦਾ, ਉਹਦੀ ਸਾਫ਼ ਸਫਾਈ ਕੀਤੀ ਜਾਂਦੀ, ਡੀਵੀਆਰ ਕਵਰ ਅਪ ਕੀਤੇ ਜਾਂਦੇ ਨੇ। ਕੈ- ਹੁਣ ਵੀ ਜਿੰਨੇ ਕੈਮਰੇ ਲੱਗੇ ਸੀਗੇ ਡੀਵੀਆਰ ਪੁਲਿਸ ਲੈ ਕੇ ਜਾ ਚੁੱਕੀ ਸੀ। ਪਰ ਉਹ ਕਿਉਂਕਿ ਅਸੀਂ ਵੀਡੀਓ ਸਭ ਤੋਂ ਪਹਿਲਾਂ ਅਸੀਂ ਵੀਡੀਓ ਮੌਕੇ ਦੀ ਪ੍ਰਾਪਤ ਕਰ ਲਈ ਸੀਗੀ, ਉਹ ਵੀਡੀਓ ਤੁਹਾਡੇ ਸਾਰੇ ਨਿਊਜ਼ ਚੈਨਲ ਨੂੰ ਪ੍ਰੋਵਾਈਡ ਕਰਾ ਵੀ ਦਿੱਤੀ ਗਈ ਆ। ਜੇ ਉਹ ਵੀਡੀਓ ਨਾ ਹੁੰਦੀ, ਉਹ ਚ ਕਲੀਅਰ ਕੱਟ ਦੋ ਜਣਿਆਂ ਦਾ ਮੋਟਰਸਾਈਕਲ ਤੇ ਹੋਣਾ, ਆ ਕੇ ਮੋਟਰਸਾਈਕਲ ਰੋਕਣਾ, ਰੋਕ ਕੇ ਪਿੱਛੇ ਵਾਲੇ ਦਾ ਉਤਰਨਾ, ਉਤਰ ਕੇ ਦੋ ਮਿੰਟ ਮੰਦਰ ਵੱਲ ਵੇਖ ਕੇ ਰੇਕੀ ਕਰਨੀ, ਗ੍ਰਨੇਡ ਦਾ ਪਿਨ ਅਪ ਕਰਨਾ, ਪਿਨ ਅਪ ਕਰਕੇ ਗ੍ਰਨੇਡ ਦਾ ਅਟੈਕ ਕਰਨਾ। ਉਹ ਵੀਡੀਓ ਜਦੋਂ ਇੱਕ ਮਿੰਟ ਤੇ ਜਾਊਗੀ ਤਾਂ ਤੁਸੀਂ ਵੇਖੋਗੇ ਇਹ ਦੀਵਾਰ ਹੁੰਦੀ ਆ, ਜਦੋਂ ਗ੍ਰਨੇਡ ਚੱਲ ਕੇ ਵੱਡਾ ਧਮਾਕਾ ਇੰਨਾ ਵੱਡਾ ਆ ਕਿ ਉਹਦਾ ਇੱਕ ਕਿਲੋਮੀਟਰ ਤੱਕ ਉਹਦੀ ਆਵਾਜ਼ ਇਲਾਕਾ ਨਿਵਾਸੀਆਂ ਨੇ ਸੁਣੀ। ਉਸ ਤੋਂ ਬਾਅਦ 'ਚ ਸਾਰੀ ਜਿਹੜੀ ਦੀਵਾਰ ਹੈ ਟੁੱਟ ਜਾਂਦੀ ਆ। ਮਲਬਾ ਡਿੱਗਾ, ਪੁਲਿਸ ਵੱਲੋਂ ਮਲਬਾ ਜਿਹੜਾ ਰਾਤ ਇੱਕ ਛੋਟੇ ਹਾਥੀ ਜਿਹੜੇ ਵਹੀਕਲ ਨਿਕਲਿਆ ਸੀਗਾ ਉਹਦੇ ਉੱਪਰ ਜਿਹੜਾ ਮਲਬਾ ਲਗਾ ਕੇ ਭੇਜ ਦਿੱਤਾ ਗਿਆ ਤੇ ਨੈਟ ਜਾਲੀ ਪਾ ਦਿੱਤੀ ਗਈ।
ਸਾਡੀਆਂ ਧਾਰਮਿਕ ਭਾਵਨਾਵਾਂ ਦੇ ਉੱਤੇ, ਸਾਡੇ ਧਰਮ ਦੀ ਆੜ ਦੇ ਉੱਤੇ ਇਸ ਚੀਜ਼ ਦਾ ਜਿਹੜਾ ਇੱਕ ਬੇਹੱਦ ਘਟੀਆ ਹਰਕਤ ਕੀਤੀ ਗਈ ਆ, ਸਾਡੇ ਧਾਰਮਿਕ ਸੰਸਥਾਵਾਂ ਦੇ ਉੱਤੇ ਅਟੈਕ ਕਰਨਾ।
ਉਹ ਜਿਹੜਾ ਸੀਸੀਟੀਵੀ ਤੁਸੀਂ ਕਢਾਈ ਹੈ, ਜਦੋਂ ਪੁਲਿਸ ਮਲਬੇ ਨੂੰ ਲੈ ਕੇ ਗਈ ਹੈ, ਕੀ ਉਹ ਵੀ ਸੀਸੀਟੀਵੀ ਤੁਹਾਡੇ ਕੋਲ ਹੈਗੀ?
ਉਹ ਕੁਝ ਜਣਿਆਂ ਕੋਲ ਹੈਗੀ ਸੀਗੀ ਕੈਮਰੇ ਦੇ ਵਿੱਚ, ਪਰ ਪੁਲਿਸ ਨੇ ਡੀਵੀਆਰ ਪ੍ਰਾਪਤ ਕਰ ਲਈ। ਪਰ ਅਸੀਂ ਸਭ ਤੋਂ ਪਹਿਲਾਂ ਜਿਹੜੀ ਵੀਡੀਓ ਪ੍ਰਾਪਤ ਕੀਤੀ ਸੀਗੀ, ਉਹ ਵੀਡੀਓ ਸੀਗੀ ਮੌਕੇ ਦੇ ਉੱਤੇ ਜਿਹੜਾ ਇਹ ਕਾਂਡ ਹੋਇਆ। ਤੁਸੀਂ ਆਹ ਦੇਖੋ, ਆਹ ਦੇਖਿਓ।
ਜਿਹੜਾ ਮੋਟਰਸਾਈਕਲ ਦੇ ਉੱਪਰ ਝੰਡਾ ਇੱਕ ਨਜ਼ਰ ਆ ਰਿਹਾ, ਝੰਡਾ ਕੀ ਹੈ?
ਦੇਖੋ, ਇਸ ਚੀਜ਼ ਦਾ ਹੁਣ ਪਤਾ ਨਹੀਂ ਕਿਉਂਕਿ ਬਲੈਕ ਐਂਡ ਵਾਈਟ ਆ। ਇਹ ਚੀਜ਼ ਦੀ ਜਿਹੜੀ ਵੈਰੀਫਾਈ ਹੋਣ ਤੋਂ ਬਾਅਦ ਪਤਾ ਲੱਗੂਗਾ ਕਿ ਆਹ ਚੀਜ਼ ਕੀ ਹੋਈ ਆ। ਸੋ ਇਹ ਆ ਕਿ ਵੀਡੀਓ ਦੇ ਵਿੱਚ ਸਭ ਕੁਝ ਮੈਂਸ਼ਨ ਹੈ।
ਸੋ ਦੇਖ ਸਕਦੇ ਹੋ ਕਿ ਇਲਾਕਾ ਨਿਵਾਸੀ ਜਿਹੜੇ ਰਾਤ ਵੇਲੇ ਵੀ ਇਸ ਜਗ੍ਹਾ ਤੇ ਪੁੱਜੇ ਸੀ, ਰਾਤ ਵੇਲੇ ਪੁਲਿਸ ਜ਼ਰੂਰ ਪੁੱਜੀ ਹੈ ਛੋਟੇ ਹਾਥੀ ਦੇ ਨਾਲ। ਛੋਟੇ ਹਾਥੀ ਦੇ ਵਿੱਚ ਜਿੰਨਾ ਮਲਬਾ ਗ੍ਰਨੇਡ ਦੇ ਨਾਲ ਜਿੰਨਾ ਨੁਕਸਾਨ ਹੋਇਆ ਸੀ, ਤੁਸੀਂ ਦੇਖ ਸਕਦੇ ਹੋ ਕਿ ਦੀਵਾਰ ਜ਼ਰੂਰ ਟੁੱਟੀ ਹੈ। ਸੋ ਗ੍ਰਨੇਡ ਦੇ ਨਾਲ ਜਿੰਨਾ ਅਟੈਕ ਹੋਇਆ ਸੀ, ਜਿੰਨਾ ਨੁਕਸਾਨ ਹੋਇਆ ਸੀ, ਪੁਲਿਸ ਦੁਆਰਾ ਸਾਰਾ ਮਲਬੇ ਨੂੰ ਇਕੱਠਾ ਕੀਤਾ ਗਿਆ, ਉਸ ਨੂੰ ਛੋਟੇ ਹਾਥੀ ਦੇ ਵਿੱਚ ਪਾਇਆ ਗਿਆ ਤੇ ਇਸ ਮਾਮਲੇ ਨੂੰ ਦੇ ਵਿੱਚ ਪਰਦਾ ਪਾਉਣ ਦੀ ਪੁਲਿਸ ਦੁਆਰਾ ਕੋਸ਼ਿਸ਼ ਜ਼ਰੂਰ ਕੀਤੀ ਗਈ। ਲੇਕਿਨ ਜਦੋਂ ਸੀਸੀਟੀਵੀ ਸਾਹਮਣੇ ਆਈ ਹੈ, ਹਾਲਾਂਕਿ ਚਸ਼ਮਦੀਦ ਦੇ ਮੁਤਾਬਿਕ ਆਸ-ਪਾਸ ਦੇ ਜਿੰਨੇ ਸੀਸੀਟੀਵੀ ਲੱਗੇ ਸੀ, ਪੁਲਿਸ ਦੁਆਰਾ ਉਹ ਡੀਵੀਆਰ ਵੀ ਆਪਣੇ ਨਾਲ ਲੈ ਕੇ ਜਾਇਆ ਗਿਆ। ਸੋ ਪੁਲਿਸ ਦੁਆਰਾ ਜਿਵੇਂ ਅਗਲੇ ਅੱਗੇ ਗ੍ਰਨੇਡ ਹਮਲੇ ਹੋਏ ਸੀ, ਪੁਲਿਸ ਦੁਆਰਾ ਲਗਾਤਾਰ ਉਹ ਹਮਲਿਆਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਸੋ ਇਸ ਹਮਲੇ ਤੇ ਵੀ ਪੁਲਿਸ ਦੁਆਰਾ ਪਰਦਾ ਪਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ, ਲੇਕਿਨ ਸੀਸੀਟੀਵੀ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਹੁਣ ਜਾਂਚ ਦੀ ਗੱਲ ਜ਼ਰੂਰ ਕਰਦੀ ਨਜ਼ਰ ਆ ਰਹੀ ਹੈ। ਸੋ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ। ਭਾਜੀ ਤੁਸੀਂ, ਸਰ ਤੁਸੀਂ ਇੱਥੇ ਸੀ?
ਮੌਜੂਦ ਨਹੀਂ ਸੀ। ਨਹੀਂ, ਮੌਜੂਦ ਨਹੀਂ ਸੀ, ਲੇਕਿਨ ਸਾਡਾ ਘਰ ਲਾਗੇ ਹੀ ਹੈ ਬਿਲਕੁਲ। ਤੇ ਰਾਤੀ ਕੋਈ ਬਿਲਕੁਲ ਬਹੁਤ ਜ਼ਿਆਦਾ ਹੈ ਕਿ ਅਹ, ਸੋਚ ਵੀ ਨਹੀਂ ਸਕਦੇ ਹਾਂ, ਕਿਉਂਕਿ ਇੱਕ ਹਨੇਰੀ ਵੀ ਚੱਲਦੀ ਪਈ ਸੀ ਉਸ ਟਾਈਮ, ਮੀਂਹ ਦਾ ਮੌਸਮ ਸੀ, ਤੇ ਅਸੀਂ ਕਿਹਾ ਕਿ ਹਨੇਰੀ ਨੂਰੀ ਕਰਕੇ ਕੋਈ ਟਰਾਂਸਫਾਰਮਰ ਸੜ ਗਿਆ ਹੋਊਗਾ ਇਸ ਕਰਕੇ।
ਧਮਾਕੇ ਦੀ ਆਵਾਜ਼ ਕਿੰਨੀ ਕੁ ਸੀ?
ਪਰ ਤੁਸੀਂ ਦੇਖੋ ਕਿ ਪਰਸੋਂ ਰਾਤ ਮੋਗੇ ਵਿੱਚ ਵੀ ਇੱਕ ਹਿੰਦੂ ਲੀਡਰ ਦਾ ਕਤਲ ਕਰ ਦਿੱਤਾ ਗਿਆ। ਇੱਕ ਹੁਣ ਇੱਕ ਇਹ ਆਏ ਦਿਨ ਇਸ ਤਰ੍ਹਾਂ ਇਹ ਕੰਮ ਹੋ ਰਹੇ। ਪੰਜਾਬ ਦੀ ਇੰਟੈਲੀਜੈਂਸ ਹੋ ਰਹੀ ਹੈ, ਠੀਕ ਹੈ, ਪੰਜਾਬ ਪੁਲਿਸ ਦਾ ਵੀ ਕੋਈ ਹੱਥ ਨਹੀਂ। ਜਦੋਂ ਉਹ ਆਪਣਾ ਸਟੇਸ਼ਨਾਂ ਤੇ, ਆਪਣਾ ਪੁਲਿਸ ਸਟੇਸ਼ਨਾਂ ਤੇ ਹਮਲਾ ਹੁੰਦਾ, ਉਦੋਂ ਸੀਪੀ ਸਾਹਿਬ ਕਹਿੰਦੇ ਨੇ ਕਿ ਹਮਲਾ ਨਹੀਂ ਹੋਇਆ, ਕੋਈ ਟਾਇਰ ਫਟ ਗਿਆ ਜਾਂ ਫਲਾਣਾ। ਅੱਜ ਕੁ- ਕੁਦਰਤੀ ਗੱਲ ਇੱਕ ਮੰਨ ਤੇ ਗਏ ਨੇ ਕਿ ਹਮਲਾ ਹੋਇਆ ਹੈ ਕਿ ਮੰਨ-
ਸੋ ਇੱਕ ਵਾਰੀ ਫੇਰ ਪੁਲਿਸ ਦੇ ਉੱਪਰ ਸਵਾਲੀਆ ਨਿਸ਼ਾਨ ਜ਼ਰੂਰ ਲੋਕ ਖੜੇ ਕਰਦੇ ਨਜ਼ਰ ਆ ਰਹੇ ਆ। ਸੋ ਹਾਲਾਤ ਜ਼ਰੂਰ ਇਸ ਵੇਲੇ ਨਾਜ਼ੁਕ ਹੈ। ਜਿਸ ਜਗ੍ਹਾ ਤੇ ਅਸੀਂ ਮੌਜੂਦ ਆ, ਲੋਕਾਂ ਦੇ ਮਨਾਂ ਦੇ ਵਿੱਚ ਡਰ ਜ਼ਰੂਰ ਹੈ, ਲੇਕਿਨ ਕੀ ਪੁਲਿਸ ਉਹ ਆਰੋਪੀਆਂ ਤੱਕ ਪਹੁੰਚ ਪਾਏਗੀ ਜਿਹੜੇ ਆਰੋਪੀਆਂ ਦੁਆਰਾ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ? ਹਾਲਾਂਕਿ ਇਸ ਦੇ ਵਿੱਚ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਲੇਕਿਨ ਚਸ਼ਮਦੀਦ ਇਲਾਕਾ ਨਿਵਾਸੀਆਂ ਦਾ ਜ਼ਰੂਰ ਕਹਿਣਾ ਹੈ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਕਾਰਵਾਈ ਕਰ ਉਹ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰੇ ਜਿਨ੍ਹਾਂ ਦੁਆਰਾ ਇਸ ਹਮਲੇ ਨੂੰ, ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਅਮਿਤ ਸ਼ਰਮਾ, Punjab Tak, Amritsar.